ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਇੱਕ ਮਹਿਲਾ ਜੋ ਕਿ ਸੜਕ ਕਿਨਾਰੇ ਚਾਹ ਦੀ ਦੁਕਾਨ ਕਰਦੀ ਹੈ, ਅਚਾਨਕ ਹੀ ਉਸ ਦੀ ਦੁਕਾਨ ਦੇ ਵਿੱਚ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਕਿ ਮਹਿਲਾ ਦਾ ਇਹ ਕਹਿਣਾ ਹੈ ਕਿ ਉਸ ਦਾ 40 ਤੋਂ 50 ਹਜ਼ਾਰ ਦੇ ਕਰੀਬ ਦਾ ਨੁਕਸਾਨ ਹੋ ਗਿਆ। ਮਹਿਲਾ ਦਾ ਕਹਿਣਾ ਹੈ ਕਿ ਉਹ ਇਸ ਦੁਕਾਨ ਦੇ ਵਿੱਚ ਪਿਛਲੇ 3 ਸਾਲਾਂ ਤੋਂ ਕੰਮ ਕਰ ਰਹੀ ਹੈ। ਉਸ ਦਾ ਕਹਿਣਾ ਹੈ ਕਿ 10:30 ਵਜੇ ਉਹ ਗੇੜਾ ਮਾਰ ਕੇ ਜਾਂਦੇ ਨੇ ਤੇ 12 ਕੁ ਵਜੇ ਉਹਨਾਂ ਨੂੰ ਇਹ ਸੂਚਨਾ ਮਿਲਦੀ ਹੈ ਕਿ ਦੁਕਾਨ ਦੇ ਵਿੱਚ ਅੱਗ ਲੱਗੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ ਤੇ ਫਾਇਰ ਬ੍ਰਿਗੇਡ ਦੇ ਵੱਲੋਂ ਅੱਗ ਤੇ ਕਾਬੂ ਪਾ ਲਿਆ ਗਿਆ। ਪਰ ਮਹਿਲਾ ਦਾ ਇਹ ਕਹਿਣਾ ਹੈ ਕਿ ਉਸ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ ਤੇ ਇਸ ਮਹਿਲਾ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਗਈ ਹੈ।
ਜੱਸੀ ਹੈ ਵੀਰੇ।
ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ ਹੈ, ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਵੀਰੇ, ਸਾਡਾ ਨੁਕਸਾਨ ਹੋਇਆ ਇੰਨਾ ਵੀ 23 ਤਾਂ ਕੁਰਸੀਆਂ ਸੀ ਸਾਡੀਆਂ, ਸਾਰਾ ਸਮਾਨ ਹੀ ਸੀ, ਮਤਲਬ 30 40 ਹਜ਼ਾਰ ਦਾ ਸਮਾਨ ਸੀ ਜਿਹੜਾ ਸਾਡਾ ਵਿੱਚ ਸੜ ਗਿਆ। ਅਸੀਂ 10:30 ਵਜੇ ਗੇੜਾ ਮਾਰ ਕੇ ਗਏ ਆ ਦੁਕਾਨ ਤੇ, ਤੇ 11:45 ਸਾਨੂੰ ਘਰੋਂ ਸੱਦ ਕੇ ਲਿਆਂਦੇ ਆ। ਜਦੋਂ ਅਸੀਂ ਆਏ ਆ, ਪੁਲਿਸ ਨੇ ਅੱਗ ਬੁਝਾਈ ਆ ਇੱਥੇ, ਅੱਗ ਬੁਝਾਉਣ ਵਾਲੀ।
ਅੱਛਾ, ਕਿੰਨੇ ਟਾਈਮ ਤੋਂ ਜਿਹੜੀ ਚਾਹ ਦੀ ਦੁਕਾਨ ਇੱਥੇ ਤੁਸੀਂ ਕਰ ਰਹੇ ਹੋ?
ਇੱਥੇ ਤਾਂ ਜੀ ਸਾਨੂੰ 3 ਸਾਲ ਹੋ ਗਏ, ਉਹ ਮੈਨੂੰ ਹੋ ਗਏ 12 13 ਸਾਲ ਕਰਦੀ ਨੂੰ, ਇੱਥੇ 3 ਸਾਲ ਹੋ ਗਏ।
ਅੱਛਾ, ਕਦੋਂ ਪਤਾ ਲੱਗਿਆ ਤੁਹਾਨੂੰ ਜੀ ਵੀ ਤੁਹਾਡੀ ਦੁਕਾਨ ਤੇ ਜਿਹੜੀ ਅੱਗ ਲੱਗੀ ਹੈ?
ਸਾਨੂੰ ਰਾਤ 11:45 ਵਜੇ।
ਕਿਹਨੇ ਦੱਸਿਆ?
ਸਾਡੇ ਕੋਲੇ ਬੱਚਾ ਗਿਆ ਇੱਕ ਇੱਥੋਂ, ਮੁੰਡਾ ਛੋਟਾ ਜਿਹਾ, ਉਹਨੇ ਸਾਡਾ ਗੇਟ ਖੜਕਾਇਆ, ਕਹਿੰਦਾ ਮਾਸੀ ਤੁਹਾਡੇ ਅੱਗ ਲੱਗੀ ਪਈ ਹੈ। ਅਸੀਂ ਉਸੇ ਟਾਈਮ ਆ ਗਏ। ਜਦੋਂ ਅਸੀਂ ਉਸੇ ਟਾਈਮ ਆਏ, ਇੱਥੇ ਪੁਲਿਸ ਖੜੀ ਸੀਗੀ ਤੇ ਅੱਗ ਬੁਝਾ ਕੇ ਤੇ ਇੱਥੇ ਸਮਾਨ ਕੱਢੀ ਜਾਂਦੇ ਸੀਗੇ ਵਿੱਚੋਂ, ਸਮਾਨ ਕੋਈ ਨਿਕਲਿਆ ਨਹੀਂਗਾ, ਤਿੰਨ ਪਤੀਲੇ ਨਿਕਲੇ ਇਕੱਲੇ ਵਿੱਚੋਂ।
ਕੀ ਕੀ ਨੁਕਸਾਨ ਹੋਇਆ ਤੁਹਾਡਾ?
ਸਾਡਾ ਸਾਰਾ ਹੀ ਹੋ ਗਿਆ ਜੀ, ਕੁਝ ਵੀ ਨਹੀਂ ਰਿਹਾ, ਟੋਟਲ ਹੀ ਹੋ ਗਿਆ, ਸਾਰਾ ਹੀ ਹੋ ਗਿਆ, ਕੱਖ ਵੀ ਨਹੀਂ ਰਿਹਾ ਸਾਡਾ। ਸਾਡਾ ਕੁਝ ਵੀ ਨਹੀਂ ਰਿਹਾ, ਬਸ ਸਾਰਾ ਖਤਮ ਹੋ ਗਈ ਕਹਾਣੀ ਸਾਡੀ।
ਅੱਛਾ, ਕੋਈ ਪਤਾ ਚੱਲਿਆ ਵੀ ਤੁਸੀਂ ਗੱਲਬਾਤ ਕੀਤੀ ਹੋਊਗੀ ਇੱਥੇ ਨਾਲ ਦਿਆਂ ਨਾਲ?
ਨਹੀਂ ਜੀ, ਹਜੇ ਤੱਕ ਸਾਡੀ ਕੋਈ ਗੱਲਬਾਤ ਨਹੀਂ ਕੀਤੀ ਅਸੀਂ ਹਜੇ ਨਾਲ ਦਿਆਂ ਨਾਲ। ਬਾਕੀ ਅਸੀਂ ਰਾਤ ਅੰਦਰ ਰਿਪੋਰਟ ਲਿਖਾਤੀ ਸੀ।
ਕੀ ਕਹਿੰਦੇ ਪੁਲਿਸ ਅਧਿਕਾਰੀ?
ਪੁਲਿਸ ਵਾਲਿਆਂ ਨੇ ਰਿਪੋਰਟ ਲਿਖ ਲਈ ਸੀ ਆਪ ਹੀ ਰਾਤ। SHO ਖੁਦ ਸੀਗਾ ਇੱਥੇ, ਅੱਗ ਜਦੋਂ ਲੱਗੀ ਉਹਨਾਂ ਨੇ ਬੁਝਾਈ ਆ ਨਾਲ ਆ ਕੇ।
ਅੱਛਾ, ਤੁਸੀਂ ਇਕੱਲੇ ਹੀ ਕੰਮ ਕਰਦੇ ਹੋ ਇੱਥੇ?
ਮੈਂ ਇਕੱਲੀ ਕਰਦੀ ਆ। ਮੇਰਾ ਬੇਟਾ ਪਹਿਲਾਂ ਮੇਰੇ ਨਾਲ ਤੜਕੇ ਕਰਾਉਂਦਾ, ਫਿਰ ਸਕੂਲ ਜਾਂਦਾ ਸੀ, ਮਾਂ ਪੁੱਤ ਆ।
ਤੇ ਹਸਬੰਡ ਤੁਹਾਡੇ?
ਨਹੀਂ ਨਹੀਂ, ਇਕੱਲੇ ਹੀ ਅਸੀਂ।
ਕੋਈ ਨਹੀਂ ਹੈਗਾ, ਵੈਸੇ ਇਹਦੇ ਨਾਲ ਹੀ ਚਾਹ ਗੁਜ਼ਾਰਾ?
ਨਾ। ਹਾਂ, ਅਸੀਂ ਦੋਨੇ ਹੀ ਆ।
ਇਹ ਦੁਕਾਨ ਨਾਲ ਹੀ ਗੁਜ਼ਾਰਾ ਕਰਦੇ ਹੋ?
ਹਾਂ, ਦੁਕਾਨ ਨਾਲ ਹੀ ਕਰਦੇ ਆ।
ਅੱਛਾ, ਕੀ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ?
ਘਰ ਕਿਰਾਏ ਤੇ ਆ, ਸਾਡੀ ਮਦਦ ਹੋਣੀ ਚਾਹੀਦੀ ਵੀਰੇ, ਸਾਡਾ ਸਮਾਨ ਸੜ ਗਿਆ ਸਾਰਾ। ਕਿਰਾਏ ਤੇ ਘਰ ਆ ਸਾਡਾ, ਦੋਨੇ ਅਸੀਂ ਮਾਂ ਪੁੱਤ ਆ।
ਹੋਰ ਕੋਈ ਹੈ ਨਹੀਂ ਕਮਾਉਣ?
ਨਹੀਂ ਨਹੀਂ, ਕੋਈ ਨਹੀਂ, ਮਾਂ ਪੁੱਤ ਆ ਅਸੀਂ, ਕਮਾਉਣ ਵਾਲਾ ਕੋਈ ਨਹੀਂ ਸਾਡਾ, ਕਿਰਾਏ ਤੇ ਘਰ ਮਕਾਨ ਹੈਗਾ। ਅਸੀਂ ਦੋਨੇ ਮਾਂ ਪੁੱਤ ਹੀ ਕਰਦੇ ਆ ਗੁਜ਼ਾਰਾ।